ਐਸ ਮਹਿੰਦਰ ਫਿਲਮਾਂ ਦੇ ਸੰਗੀਤਕਾਰ ਹੁੰਦੇ ਸੀ, 3 ਸਾਲ ਪਹਿਲਾਂ ਸੰਸਾਰ ਚੋਂ ਵਿਦਾ ਹੋ ਗਏ। ਨਾਂ ਉਹਨਾਂ ਦਾ ਮਹਿੰਦਰ ਸਿੰਘ ਸੀ। 100 ਫਿਲਮਾਂ 'ਚ ਸੰਗੀਤ ਦਿੱਤਾ। ਜਦੋਂ ਮਹਾਰਾਜ ਦੀ 500 ਸਾਲਾ ਸ਼ਤਾਬਦੀ ਮਨਾਈ ਸੀ ਨਾ, ਉਹਨਾਂ ਨੇ ਨਾਨਕ ਨਾਮ ਜਹਾਜ਼ ਹੈ ਫਿਲਮ ਨੂੰ ਸੰਗੀਤ ਦਿੱਤਾ ਸੀ। ਪੰਨਾ ਲਾਲ ਮਹੇਸ਼ਵਰੀ ਨੇ ਫਿਲਮ ਬਣਾਈ ਸੀ। ਮੈਂ ਉਦੋਂ 12ਵੀਂ ਜਮਾਤ 'ਚ ਪੜ੍ਹਦਾ ਸੀ। ਅਸੀਂ ਇਹ ਫਿਲਮ ਦੇਖੀ ਤੇ ਇਹ ਫਿਲਮ ਅੱਜ ਵੀ ਦੇਖਣ ਯੋਗ ਹੈ। ਜੇ ਕਿਤੇ ਪੰਜਾਬੀ ਮਾਹੌਲ, ਸਿੱਖ ਮਾਹੌਲ ਦੇਖਣਾ ਹੋਵੇ, ਬੜੀਆਂ ਗੁਰਬਾਣੀ ਦੀਆਂ ਪੰਕਤੀਆਂ ਦੇ ਨਾਂ ਤੇ, ਸਿੱਖੀ ਦੇ ਨਾਂ ਤੇ ਬੜੀਆਂ ਫਿਲਮਾਂ ਬਣੀਆਂ ਨੇ, ਨਾਨਕ ਨਾਮ ਜਹਾਜ਼ ਹੈ ਵਰਗੀ ਫਿਲਮ ਨਹੀਂ ਬਣੀ, ਤੁਹਾਡੇ ਦੇਖਣ ਯੋਗ ਹੈ। ਤੋ ਐਸ ਮਹਿੰਦਰ ਨੇ ਇਹਦੇ 'ਚ ਸੰਗੀਤ ਦਿੱਤਾ ਸੀ। ਐਸ ਮਹਿੰਦਰ ਆਪਣੀ ਇੱਕ ਯਾਦ 'ਚ ਲਿਖਦੇ ਨੇ ਕਿ ਮਧੂ ਬਾਲਾ ਨਾਲ ਕੰਮ ਕਰਨ ਦਾ ਅਕਸਰ ਮੌਕਾ ਮਿਲਦਾ। ਚਾਹੇ ਟੈਕਸੀ 'ਚ ਜਾਂਦੇ, ਟ੍ਰੇਨ 'ਚ ਜਾਂਦੇ, ਜਹਾਜ਼ 'ਚ ਜਾਂਦੇ, ਉਹ ਆਪਣੇ ਪਰਸ 'ਚੋਂ ਇੱਕ ਪੋਥੀ ਖੋਲ੍ਹਦੀ, ਸਿਰ ਢੱਕਦੀ ਤੇ ਪੜ੍ਹਨ ਲੱਗ ਜਾਂਦੀ। ਕੀ ਪੋਥੀ ਇਹਦਾ ਮੈਨੂੰ ਪਤਾ ਨਹੀਂ ਸੀ, ਪਰ ਇੰਨਾ ਸੀ ਵੀ ਜਿਹੜਾ ਸਿਰ ਢੱਕ ਲੈਂਦੀ ਹੈ, ਸ਼ਾਇਦ ਕੁਰਾਨ ਹੋਵੇ, ਸ਼ਾਇਦ ਹਦੀਸ ਹੋਵੇ, ਕੋਈ ਧਰਮੀ ਪੋਥੀ ਹੈ, ਤਾਂ ਕਰਕੇ ਉਹਦੇ ਵਰਤਾਅ ਤੋਂ ਪਤਾ ਲੱਗਦਾ ਸੀ, ਪਰ ਕੀ ਹੈ ਪਤਾ ਨਹੀਂ ਸੀ। ਇਹ ਪੁੱਛਣਾ ਮੈਨੂੰ ਗੁਸਤਾਖੀ ਲੱਗਦੀ ਸੀ ਵੀ ਮੈਂ ਪੁੱਛਾਂ ਕਿਹੜੀ ਕਿਤਾਬ ਪੜ੍ਹਦੇ ਹੋ ਤੁਸੀਂ। ਇੱਕ ਦਿਨ ਅਸੀਂ ਕਿਸੇ ਥਾਂ ਤੇ ਆਪਣੀ ਵਾਰੀ ਦੀ ਇੰਤਜ਼ਾਰ ਕਰ ਰਹੇ, ਮਧੂ ਬਾਲਾ ਨੂੰ ਸੱਦਾ ਆ ਗਿਆ। ਮੈਨੂੰ ਕਹਿੰਦੀ, ਉੱਠੀ, ਕਹਿੰਦੀ, "ਉਸਤਾਦ ਜੀ, ये ਮੇਰਾ ਪਰਸ पड़ा है।" ਉਹਦੇ ਉੱਪਰ ਕਿਤਾਬ ਰੱਖ ਦਿੱਤੀ। "ਮੈਂ ਚਲੀ, ਆਪ ਧਿਆਨ ਰੱਖਣਾ।" ਉਹ ਜਦੋਂ ਚਲੀ ਗਈ, ਜੇ ਤਾਂ ਕਿਤਾਬ ਅੰਦਰ ਬੰਦ ਕਰਕੇ, ਜ਼ਿਪ ਬੰਦ ਕਰਕੇ ਚਲੀ ਜਾਂਦੀ, ਫੇਰ ਮੈਂ ਬੇਅਦਬੀ ਨਹੀਂ ਕਰਦਾ ਸੀ ਖੋਲ੍ਹਣ ਦੀ, ਕਿਉਂਕਿ ਮੇਰੇ ਹਵਾਲੇ ਕਰ ਗਈ ਤੇ ਉਹ ਕਿਤਾਬ ਪਰਸ ਦੇ ਉੱਪਰ ਹੀ ਪਈ ਸੀ। ਮੈਂ ਕਿਤਾਬ ਚੁੱਕ ਲਈ। ਉਹ ਫਾਰਸੀ ਅੱਖਰਾਂ 'ਚ ਜਪਜੀ ਸਾਹਿਬ ਦੀ ਬਾਣੀ ਸੀ। ਜਪਜੀ ਸਾਹਿਬ ਦਾ ਪਾਠ ਕਰਦੀ ਹੁੰਦੀ ਹੈ। ਜਦੋਂ ਆਈ, ਮੈਂ ਉਹਨੂੰ ਪੁੱਛਿਆ ਵੀ ਤੂੰ ਜਪਜੀ ਸਾਹਿਬ ਦਾ ਪਾਠ ਕਦੋਂ ਕਰਨ ਲੱਗੀ? ਉਹ ਕਹਿੰਦੀ, "ਵਾਪਸੀ ਵੇਲੇ ਦੱਸੂੰਗੀ ਤੁਹਾਨੂੰ, ਜਦੋਂ ਆਪਾਂ ਸਫ਼ਰ ਕਰਾਂਗੇ।" ਸਫ਼ਰ ਵਾਪਸੀ ਤੇ ਕਰਦਿਆਂ ਦੱਸਿਆ ਕਿ ਮੈਂ ਬਿਮਾਰ ਹੋ ਗਈ ਸੀ, ਕਿਸੇ ਦਵਾਈ ਨੇ ਅਸਰ ਨਹੀਂ ਕੀਤਾ, ਕਿਸੇ ਮਹਾਂਪੁਰਖ ਦੀ ਅਸੀਸ ਨਹੀਂ ਲੱਗੀ। ਮੈਨੂੰ ਮੇਰੇ ਸੰਗੀ ਸਾਥੀ ਕਹਿਣ ਲੱਗੇ, ਗੁਰੂ ਨਾਨਕ ਦੇਵ ਜੀ ਜਗਤ ਗੁਰੂ ਨੇ, ਸਾਰਾ ਸੰਸਾਰ ਉਹਨਾਂ ਦਾ ਪਰਿਵਾਰ ਹੈ। ਉਹਨਾਂ ਦੀਆਂ ਆਪਣੀਆਂ ਲਿਖਤਾਂ ਨੇ ਜਨਮ ਸਾਖੀਆਂ ਦੇ ਵਿੱਚ, ਜਦੋਂ ਉਹ ਕਹਿੰਦੇ ਨੇ ਸਾਰਾ ਸੰਸਾਰ ਅਸਾਂ ਦਾ ਪਰਿਵਾਰ ਹੈ, ਤਾਂ ਤੂੰ ਵੀ ਉਹਨਾਂ ਦੇ ਪਰਿਵਾਰ ਦੀ ਇੱਕ ਜੀਅ ਹੈ, ਤੂੰ ਵੀ ਉਹਨਾਂ ਦੀ ਬੇਟੀ ਹੈ, ਇਸ ਕਰਕੇ ਉਹਨਾਂ ਦੇ ਦਰਬਾਰ 'ਚ ਅਰਦਾਸ ਕਰ ਤੇ ਉਹਨਾਂ ਦੀ ਬਾਣੀ ਦਾ ਆਸਰਾ ਲੈ। ਉਹ ਕਹਿੰਦੀ ਮੈਂ ਬੰਬੇ ਗੁਰਦੁਆਰਾ ਹੈ ਜਿੱਥੇ ਉਹ ਰਹਿੰਦੀ ਸੀ, ਮੈਂ ਹੁਣ ਉਹ ਏਰੀਆ ਦਾ ਨਾਮ ਵੀ ਮੈਨੂੰ ਯਾਦ ਆ ਜਾਊਗਾ, ਉਸ ਗੁਰਦੁਆਰੇ ਜਾ ਕੇ ਅਰਦਾਸ ਕੀਤੀ, ਰਾਜੀ ਹੋਣੀ ਸ਼ੁਰੂ ਹੋ ਗਈ। ਫਿਰ ਗੁਟਕਾ ਮੰਗਵਾਇਆ ਫਾਰਸੀ ਅੱਖਰਾਂ, ਉਰਦੂ ਤੇ ਫਾਰਸੀ ਦੀ ਲਿਪੀ ਇੱਕੋ ਹੀ ਹੈ, ਫਾਰਸੀ ਅੱਖਰਾਂ 'ਚ ਗੁਟਕਾ ਮੰਗਵਾਇਆ, ਕਹਿੰਦੀ ਮੈਂ ਪਾਠ ਕਰਦੀ ਹੁੰਦੀ। ਸੰਗਤ ਨੂੰ ਕਹਿੰਦੀ, ਪ੍ਰਧਾਨ ਜੀ ਨੂੰ ਕਹਿੰਦੀ ਗੁਰਦੁਆਰੇ ਦੇ ਨੂੰ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਵਾਲੇ ਦਿਨ ਜੇ ਲੰਗਰ ਦੀ ਸੇਵਾ ਮੈਂ ਕਰ ਦਿਆ ਕਰਾਂ, ਮਨਜ਼ੂਰ ਕਰ ਲਓਗੇ? ਉਹ ਕਹਿੰਦਾ ਮੈਂ ਕਮੇਟੀ ਨੂੰ ਪੁੱਛੂੰਗਾ। ਕਮੇਟੀ 'ਚ ਗੱਲ ਰੱਖੀ, ਕਮੇਟੀ ਕਹਿੰਦੇ ਸਾਨੂੰ ਕੀ ਇਤਰਾਜ਼ ਇਸ ਗੱਲ ਦਾ, ਸੇਵਕ ਸੇਵਾ ਕਰਨਾ ਚਾਹੁੰਦਾ ਤਾਂ ਕਰੇ। ਅਰਦਾਸ ਹੋਣ ਲੱਗੀ। ਉਹ ਐਸ ਮਹਿੰਦਰ ਨੂੰ ਦੱਸ ਰਹੀ ਹੈ, ਕਹਿੰਦੀ ਮੇਰੇ ਜਦੋਂ ਪ੍ਰੋਡਿਊਸਰ ਨਾਲ ਇਕਰਾਰਨਾਮਾ ਦਸਤਖਤ ਹੁੰਦਾ ਹੈ, ਉਹਦੇ 'ਚ ਜੋ ਸ਼ਰਤਾਂ ਉਹਨਾਂ ਦੀਆਂ ਹੁੰਦੀਆਂ ਨੇ ਮੈਂ ਮੰਨਦੀ ਹਾਂ ਵੀ ਦੇਸ਼ 'ਚ ਜਾਂ ਵਿਦੇਸ਼ 'ਚ ਜਿੱਥੇ ਵੀ ਐਕਟਿੰਗ ਕਰਨੀ ਪਊਗੀ ਕਰੂੰਗੀ, ਜਾਊਂਗੀ, ਲੇਕਿਨ ਮੈਂ ਆਪਣੀ ਇੱਕ ਸ਼ਰਤ ਪਵਾਉਣੀ ਹੁੰਦੀ ਹਾਂ ਵਿੱਚ ਵੀ ਜਦੋਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੋਵੇ, ਉਦੋਂ ਅੰਧੇਰੀ ਗੁਰਦੁਆਰਾ, ਅੰਧੇਰੀ ਇਲਾਕਾ ਹੈ, ਉਦੋਂ ਬੰਬੇ ਦੇ ਅੰਧੇਰੀ ਗੁਰਦੁਆਰੇ ਦੇ ਵਿੱਚ ਮੈਂ ਹੋਣੀ ਚਾਹੀਦੀ ਹਾਂ, ਇਹ ਜ਼ਿੰਮੇਵਾਰੀ ਤੁਹਾਡੀ। ਮੈਂ ਗੁਰੂ ਨਾਨਕ ਦੇਵ ਜੀ ਦਾ ਮੱਥਾ ਟੇਕਣਾ ਉਸ ਦਿਨ ਨਹੀਂ ਭੁੱਲਣਾ ਤੇ ਲੰਗਰ ਦੀ ਸੇਵਾ ਮੇਰੀ ਹੁੰਦੀ।
ਇਸ ਤਰ੍ਹਾਂ ਸਾਲੋ ਸਾਲ ਹੁੰਦਾ ਗਿਆ। ਇੱਕ ਦਿਨ ਖਬਰ ਮਿਲੀ ਕਿ ਮਧੂ ਬਾਲਾ ਸੰਸਾਰ ਤੋਂ ਚਲੀ ਗਈ। ਉਹਦੀ ਆਤਮਾ ਦੀ ਸ਼ਾਂਤੀ ਵਾਸਤੇ ਪਾਠ ਦਾ ਭੋਗ ਪਾਇਆ ਗਿਆ। ਪਿਤਾ ਅਜੇ ਮੌਜੂਦ ਸੀ, ਪਿਤਾ ਹਾਜ਼ਰ ਹੋਇਆ। ਪਿਤਾ ਨੇ ਕਿਹਾ ਕਿ ਮੇਰੀ ਧੀ ਨੂੰ ਜਿੰਨੇ ਸਾਹ ਮਿਲੇ ਓਨੇ ਨਿਭਾ ਕੇ ਚਲੀ ਗਈ। ਉਹਦਾ ਵੱਸ ਤਾਂ ਨਹੀਂ ਸੀ ਵੀ ਉਹ ਹੋਰ ਇੱਥੇ ਰਹਿੰਦੀ, ਪਰ ਉਹਦੀ ਜਿਹੜੀ ਇੱਛਾ ਸੀ ਵੀ ਲੰਗਰ ਦੀ ਸੇਵਾ ਪ੍ਰਕਾਸ਼ ਪੁਰਬ ਤੇ ਉਹਦੀ ਹੋਵੇ, ਇਹ ਚਾਲੂ ਰਹਿਣੀ ਚਾਹੀਦੀ ਹੈ। ਮੇਰੇ ਕੋਲ ਜਿਹੜਾ ਪੈਸਾ ਇਹ ਵੀ ਉਸੇ ਦਾ ਹੀ ਹੈ, ਉਹਦੇ ਨਾਂ ਦੀ ਅਰਦਾਸ ਹੋਵੇ। ਉਹਦੀ ਮੌਤ ਪਿੱਛੋਂ ਵੀ ਮਧੂ ਬਾਲਾ ਦੇ ਨਾਂ ਦੀ ਅਰਦਾਸ ਹੁੰਦੀ ਰਹੀ ਲੰਗਰ ਦੀ। ਫਿਰ 6 ਸਾਲ ਬਾਅਦ ਖਬਰ ਮਿਲੀ, ਪਿਤਾ ਵੀ ਚਲੇ ਗਏ। ਸੰਗਤ ਨੇ ਉਹਨਾਂ ਦੇ ਆਤਮਾ ਦੀ ਸ਼ਾਂਤੀ ਨਿਮਿਤ ਪਾਠ ਦਾ ਭੋਗ ਪਾਇਆ। ਸੰਗਤ ਦੇ ਵਿੱਚੋਂ ਮੈਂਬਰਾਂ ਨੇ ਕਿਹਾ ਵੀ ਪਿਓ ਪੁੱਤ ਆਖਰੀ ਸਾਹਾਂ ਤੱਕ ਤਾਂ ਸੇਵਾ ਕਰਦੇ ਰਹੇ, ਧੀ ਪੁੱਤ, ਤੇ ਜੇ ਸੰਸਾਰ ਚੋਂ ਚਲੇ ਗਏ ਉਹਨਾਂ ਦਾ ਕਸੂਰ ਥੋੜ੍ਹਾ। ਇੱਥੇ ਅਰਦਾਸ ਮਧੂ ਬਾਲਾ ਦੇ ਨਾਂ ਦੀ ਹੋਣੀ ਚਾਹੀਦੀ ਅੱਗੋਂ ਨੂੰ ਵੀ। ਐਸ ਮਹਿੰਦਰ ਕਹਿੰਦੇ ਨੇ, ਗੁਰਪੁਰਬ ਵਾਲੇ ਦਿਨ ਤੁਸੀਂ ਅੰਧੇਰੀ ਗੁਰਦੁਆਰੇ 'ਚ ਜਾਓ ਦੁਪਹਿਰ ਨੂੰ, ਅਰਦਾਸੀ ਨੂੰ ਅਰਦਾਸ ਕਰਦਾ ਸੁਣੋ, ਮਧੂ ਬਾਲਾ ਆਪ ਦੀ ਧੀ ਵੱਲੋਂ ਪਿਤਾ ਲੰਗਰ ਦੀ ਸੇਵਾ ਹਾਜ਼ਰ ਹੈ, ਮਨਜ਼ੂਰ ਕਰੋ, ਸੰਗਤ ਵਿੱਚ ਵਰਤਾਨ ਦੀ ਆਗਿਆ ਦਿਓ। ਤੋ ਮੁਸਲਮਾਨ ਕੁੜੀ ਹੈ ਇਹ ਮਧੂ ਬਾਲਾ।